ਹਾਂਜੀ, ਸਤਿ ਸ਼੍ਰੀ ਅਕਾਲ ਜੀ, ਮੈਂ ਹਰਵਿੰਦਰ ਸਿੰਘ Nangal Cloth House ਤੋਂ। ਅੱਛਾ, ਠੰਡ ਆ ਗਈ, ਧੁੰਦ ਵੀ ਪੈਣ ਲੱਗ ਗਈ, ਹੁਣ ਠੰਡ ਵੀ ਹੁੰਦੀ ਆ। ਸ਼ਾਲ ਲੈ ਕੇ ਆਏ ਆ ਜੀ, ਦੋਨੇ ਮਤਲਬ ਯੂਜ਼ ਕਰ ਸਕਦੇ ਹੋ, ਲੇਡੀਜ਼ ਵਾਸਤੇ ਵੀ ਹੈਗਾ ਤੇ ਜੈਂਟਸ ਵਾਸਤੇ ਵੀ ਹੈਗਾ। ਮਤਲਬ ਬੰਦੇ ਜਿਵੇਂ ਆਮ ਲੋਈਆਂ ਲੈਂਦੇ ਨਾ, ਅੱਜ ਕੱਲ੍ਹ ਪ੍ਰਿੰਟ ਲੋਈਆਂ ਚੱਲ ਪਈਆਂ, ਉਹੀ ਚੀਜ਼ ਆ ਵੀ ਚਾਹੇ ਇਹਨੂੰ ਤੁਸੀਂ ਲੋਈ ਦੇ ਤੌਰ ਤੇ ਵਰਤ ਲਓ, ਚਾਹੇ ਸ਼ਾਲ ਦੇ ਤੌਰ ਤੇ ਵਰਤ ਲਓ, ਦੋਨੇ ਹੀ ਚੀਜ਼ਾਂ ਨਾਲ ਵਰਤਿਆ ਜਾਊਗਾ। ਅੱਛਾ, ਪਹਿਲਾਂ ਦੱਸਦਾ, Nangal Cloth House Mahal Kalan channel ਤੇ ਪਹਿਲੀ ਵਾਰੀ ਆਏ ਹੋ ਜੀ, ਚੈਨਲ ਸਬਸਕ੍ਰਾਈਬ ਕਰ ਲਿਓ, ਵੀਡੀਓ ਸੋਹਣੀ ਲੱਗੂਗੀ ਗਰੰਟੀ ਆ, ਲਾਈਕ ਕਰ ਦਿਓ, ਸ਼ੇਅਰ ਜ਼ਰੂਰ ਕਰ ਦਿਆ ਕਰੋ। ਇੱਕ ਨਾ ਸ਼ੇਅਰ ਕਰਿਆ ਕਰੋ ਵੀਡੀਓ ਆਪਣੇ, ਜਿਵੇਂ ਸਟੇਟਸ ਵਗੈਰਾ ਪਾਉਣੇ ਨੇ ਜਾਂ ਤੁਹਾਡੇ ਕੋਲ ਕੋਈ WhatsApp group ਚੱਲਦਾ, ਉਹਦੇ 'ਚ ਵੀਡੀਓ ਸ਼ੇਅਰ ਕਰ ਦਿਆ ਕਰੋ, ਕਿਉਂਕਿ ਜਦੋਂ ਸ਼ੇਅਰ ਕਰਦੇ ਹੋ, ਜਿੰਨਿਆਂ ਨੂੰ ਸ਼ੇਅਰ ਕਰਦੇ ਹੁੰਦਾ ਭਲਾ ਹੁੰਦਾ। ਇਹ ਸ਼ਾਲ ਬਾਜ਼ਾਰ ਦੇ ਵਿੱਚ ਪ੍ਰਾਈਸ ਹੈਗਾ ਇਹਦਾ, ਲੋਕ ਚਾਰ ਸੌ ਪੰਜ ਸੌ ਐ ਮੰਗਦੇ ਆ, ਪੰਜ ਸੌ ਮੰਗਦੇ ਆ, ਚਾਰ ਸੌ ਦਾ ਵੇਚ ਦਿੰਦੇ ਆ। ਤੇ ਤੁਹਾਨੂੰ ਪਤਾ ਆਪਾਂ ਤਾਂ ਸਸਤੇ ਆ, ਮਹਿੰਗਾ ਵੇਚਣ ਦੇ ਹੱਕ 'ਚ ਨਹੀਂ ਹੈਗਾ। ਬਾਜ਼ਾਰ ਦਾ ਰੇਟ ਆ ਚਾਰ ਸੌ ਰੁਪਈਆ, ਆਪਾਂ ਦੇਵਾਂਗੇ ਤੁਹਾਨੂੰ ਚਾਰ ਸੌ ਦੇ ਦੋ। ਕਿੰਨੇ? ਚਾਰ ਸੌ ਦੇ ਦੋ। Nangal Cloth House Mahal Kalan, Mahal Kalan ਬਾਜ਼ਾਰ ਦੇ ਵਿੱਚ ਪੀਰਖਾਨਾ ਜੀ, ਪੀਰਖਾਨੇ ਦੇ ਬਿਲਕੁਲ ਸਾਹਮਣੇ ਕਿਸੇ ਝੰਡੇ ਵਾਲੀ ਗਲੀ ਹੈ, ਗਲੀ 'ਚ ਆਪਣੀ ਦੁਕਾਨ ਆ। ਛੋਟਾ ਨਹੀਂ ਹੈਗਾ, ਤੁਸੀਂ ਇਹ ਨਾ ਸੋਚੋ ਵੀ ਜੇਕਰ ਵੀਰੇ ਨੇ ਅੱਧੇ ਪੈਸੇ ਕਰਤੇ ਤਾਂ ਘੱਟ ਹੋਊਗਾ। ਪੂਰਾ ਵਧੀਆ ਸ਼ਾਲ ਹੈ ਜੀ, ਪੂਰਾ ਵਧੀਆ, ਇਹਨੂੰ ਲੋਈ ਤੌਰ ਤੇ ਵਰਤ ਲਓ। ਆ ਲਓ, ਮੈਂ ਉੱਪਰ ਤੁਹਾਨੂੰ ਬੁੱਕਲ ਮਾਰ ਕੇ ਦਿਖਾਉਣਾ। ਇਹ ਐ ਐ ਮਾਰਦਾ ਜੀ ਮੈਂ, ਪਤਾ ਨਹੀਂ ਪੁੱਠੀ ਆ, ਪਤਾ ਨਹੀਂ ਸਿੱਧੀ ਆ, ਜੋ ਵੀ ਆ। ਲਓ, ਵਧੀਆ ਬੁੱਕਲ ਵੱਜੂਗੀ ਤੁਹਾਡੀ, ਵਧੀਆ, ਮਤਲਬ ਇਹਨੂੰ ਵਰਤ ਸਕਦੇ ਹੋ ਤੁਸੀਂ। ਤੇ ਗਰਮ ਵਾਲਾ ਜੀ, ਪੱਛਮ ਵਾਲਾ ਜਿਵੇਂ ਹੁੰਦਾ ਨਾ, ਨਿੱਘ ਵਾਲਾ, ਗਰਮ ਵਾਲਾ, ਠੰਡ ਨੂੰ ਮੱਦੇ ਨਜ਼ਰ ਰੱਖਦੇ ਹੋਏ ਇਹ ਚੀਜ਼ ਲੈ ਕੇ ਆਇਆ ਜੀ, ਸਿਰਫ ਦੋ ਸੌ ਰੁਪਏ ਦਾ, ਸਿਰਫ ਦੋ ਸੌ ਰੁਪਏ ਦਾ ਮਿਲੂਗਾ। ਆ ਜਾਓ, ਰੰਗ ਡਿਜ਼ਾਈਨ ਇਹ 'ਚ ਵਾਧੂ ਨੇ ਜੀ। Nangal Cloth House Mahal Kalan, Mahal Kalan ਬਾਜ਼ਾਰ ਦੇ ਵਿੱਚ ਪੀਰਖਾਨਾ ਜੀ, ਪੀਰਖਾਨੇ ਦੇ ਬਿਲਕੁਲ ਸਾਹਮਣੇ ਕਿਸੇ ਵਾਲੀ ਗਲੀ ਆ, ਗਲੀ 'ਚ ਆਪਣੀ ਦੁਕਾਨ ਆ। ਕੋਰੀਅਰ ਕਹੋਗੇ ਕੋਰੀਅਰ ਵੀ ਕਰਵਾ ਦਾਂਗੇ ਜੀ, ਅਗਰ ਦੁਕਾਨ ਤੋਂ ਆ ਕੇ ਲੈਣਾ ਦੁਕਾਨ ਤੋਂ ਆ ਕੇ ਲੈ ਲਓ। ਆਹ ਦੇਖੋ ਕਿੰਨੀ ਸੋਹਣੀ ਚੀਜ਼ ਆ। ਲਓ ਜੀ, ਮੁੰਡਿਆਂ ਵਾਸਤੇ ਆ ਲਓ। ਲਓ ਜੀ, ਦੇਖੋ ਕਿੰਨੀ ਪਿਆਰੀ ਚੀਜ਼ ਆ, ਮੁੰਡਿਆਂ ਵਾਸਤੇ ਲੈ ਲਓ ਜੀ। ਰੰਗ ਡਿਜ਼ਾਈਨ ਇਹਦੇ 'ਚ ਵੀ ਹੈਗੇ ਆ, ਜਿੰਨੇ ਮਰਜ਼ੀ ਲੈ ਲਓ। ਆਹ ਦੇਖੋ, ਲਓ ਜੀ, ਸਾਰੇ ਮੈਂ ਤਕਰੀਬਨ ਤੁਹਾਨੂੰ ਖੋਲ ਖੋਲ ਕੇ ਦਿਖਾਈ ਜਾਣਾ। ਬਹੁਤ ਸੋਹਣੀਆਂ ਚੀਜ਼ਾਂ ਨੇ ਜੀ। ਲੋਕ ਚਾਰ ਚਾਰ ਸੌ ਪੰਜ ਪੰਜ ਸੌ ਦੇ ਵੇਚਦੇ ਆ, ਆਪਾਂ ਸਿਰਫ ਦੋ ਸੌ ਰੁਪਏ ਦਾ, ਸਿਰਫ ਦੋ ਸੌ ਰੁਪਏ ਦਾ ਜੀ। ਲਓ ਜੀ, ਆਹ ਵੀ ਦੇਖੋ ਕਿੰਨੀ ਪਿਆਰੀ ਚੀਜ਼ ਆ। ਜਿੰਨੇ ਸੋਹਣੇ ਲੱਗਦੇ ਆ ਤੁਹਾਨੂੰ ਵੀਡੀਓ 'ਚ ਨਾ, ਉਹ ਤੋਂ ਦੇਖਣ ਦੇ ਵਿੱਚ ਉਹ ਤੋਂ ਵੀ ਜ਼ਿਆਦਾ ਸੋਹਣੇ ਆ। ਲਓ ਜੀ ਦੇਖੋ, ਨਾਲੇ ਖੁੱਲਾ ਡੁੱਲਾ ਪੂਰਾ ਵਧੀਆ ਗਰਮ, ਠੰਡ ਤੋਂ ਬਚਣ ਵਾਸਤੇ। ਆ ਜਾਓ, ਜਲਦੀ ਤੋਂ ਜਲਦੀ ਆ ਜਾਓ, ਜਿੰਨੀ ਜਲਦੀ ਆ ਸਕਦੇ ਹੋ ਜੀ ਉਨੀ ਜਲਦੀ ਚੀਜ਼ ਦਾ ਫਾਇਦਾ ਮਿਲੂਗਾ। ਸਟਾਕ ਲਿਮਟਿਡ ਹੀ ਆ, ਮੈਂ ਤੁਹਾਨੂੰ ਪਹਿਲਾਂ ਦੱਸ ਰਿਹਾ ਵੀ ਲਿਮਟਿਡ ਸਟਾਕ ਆ। ਇੱਕ ਹਫ਼ਤੇ ਦੇ ਇੱਕ ਹਫ਼ਤਾ ਹੀ ਬਾਹਲਾ ਗਿਆ ਤਾਂ ਮੈਂ ਜਲਦੀ ਵਿਕ ਜੂ, ਜਦੋਂ ਵੀਡੀਓ ਪੈ ਗਈ ਥੋੜੇ ਟਾਈਮ 'ਚ ਵਿਕ ਜੂ। ਲਓ ਜੀ, ਜਿਨ੍ਹਾਂ ਨੂੰ ਕਾਲਾ ਵਧੀਆ ਲੱਗਦਾ, ਬਲੈਕ ਲਵਰ, ਲਓ ਜੀ ਦੇਖੋ ਕਿੰਨੀ ਪਿਆਰੀ ਚੀਜ਼ ਆ। ਲਓ ਜੀ, ਸਾਰੇ ਤਰ੍ਹਾਂ ਦੇ ਮਿਲ ਜਾਣਗੇ। ਆ ਲਓ, ਆ ਲੇਡੀਜ਼ ਵਾਸਤੇ ਲੈ ਲਓ ਜਿਨ੍ਹਾਂ ਨੇ ਲੈਣਾ, ਮੇਰੀਆਂ ਭੈਣਾਂ ਨੇ, ਹਨਾ। ਆ ਲਓ, ਆਪਣੇ ਕੋਲੇ ਵੀ ਸੀਗਾ ਪਹਿਲਾਂ ਇਹ, ਆਪਾਂ ਮਹਿੰਗਾ ਵੇਚਦੇ ਸੀਗੇ ਪਿਛਲੇ ਸਾਲ, ਇਹ ਮੈਨੂੰ ਲੱਗਦਾ ਢਾਈ ਸੌ ਤਿੰਨ ਸੌ ਰੁਪਏ ਦਾ ਵੇਚਿਆ ਹੋਇਆ ਆਪਣੀ ਦੁਕਾਨ ਤੇ ਵੀ, ਪਰ ਹੁਣ ਸਿਰਫ ਦੋ ਸੌ ਰੁਪਏ ਦਾ, ਸਿਰਫ ਦੋ ਸੌ ਰੁਪਏ ਦਾ। ਲਓ ਜੀ, ਰੰਗ ਡਿਜ਼ਾਈਨ ਇਹ 'ਚ ਵਾਧੂ ਪਏ ਆ, ਜਿਹੜੇ ਮਰਜ਼ੀ ਲੈ ਲਓ। ਦੁਕਾਨ ਤੋਂ ਆ ਕੇ ਲੈਣਾ ਦੁਕਾਨ ਤੋਂ ਆ ਕੇ ਲੈ ਲਓ ਜੀ, ਕੋਰੀਅਰ ਕਹੋਗੇ ਕੋਰੀਅਰ ਕਰਵਾ ਦਾਂਗੇ। ਹਾਂ, ਪ੍ਰੀਪੇਡ ਆਰਡਰ ਹੀ ਲਿਆ ਜਾਂਦਾ ਜੀ, ਪੈਸੇ ਪਹਿਲਾਂ ਦੇਣੇ ਪੈਣਗੇ, ਕੈਸ਼ ਔਨ ਡਿਲੀਵਰੀ ਹੈ ਨਹੀਂਗਾ ਜੀ। ਚੀਜ਼ ਜਿਹੜੀ ਵੀ ਤੁਹਾਨੂੰ ਦਿਖਾ ਰਿਹਾ, ਜਿਹੜੀ ਦੱਸ ਰਿਹਾ ਚੀਜ਼ ਉਹੀ ਮਿਲੂਗੀ, ਵਿਸ਼ਵਾਸ ਕਰਕੇ ਦੇਖੋ ਇੱਕ ਵਾਰੀ। ਬਹੁਤ ਦੂਰ ਦੂਰ ਤੱਕ ਮੇਰੇ ਪਾਰਸਲ ਜਾ ਰਹੇ ਆ, ਪਰ ਜਾ ਰਹੇ ਆ ਦਿਨ ਦੇ ਵਿੱਚ ਤਿੰਨ ਚਾਰ ਹੀ ਪਾਰਸਲ, ਪਰ ਜਾ ਜ਼ਰੂਰ ਰਹੇ ਆ। ਤਿੰਨ ਚਾਰ ਪਾਰਸਲ ਆਪਣੇ ਡੇਲੀ ਨਿਕਲਦੇ ਆ ਜੀ। ਤੇ ਕੈਸ਼ ਔਨ ਡਿਲੀਵਰੀ ਹੈ ਨਹੀਂ, ਪੈਸੇ ਪਹਿਲਾਂ ਦੇਣੇ ਪੈਣਗੇ। ਦੁਕਾਨ ਤੇ ਉਹਨਾਂ ਦੁਕਾਨ ਤੇ ਆ ਜਾਓ, ਉੱਤੇ ਤੁਹਾਡਾ ਸ਼ਿਪਿੰਗ ਚਾਰਜ ਲੱਗੂ, ਜੋ ਵੀ ਹੁੰਦਾ ਵੇਟ ਦੇ ਹਿਸਾਬ ਨਾਲ ਲੱਗੂਗਾ, ਹਨਾ ਜੀ। ਦੁਕਾਨ ਤੇ ਆ ਕੇ ਲੈ ਲਓਗੇ ਤਾਂ ਵਧੀਆ ਗੱਲ, ਅਗਰ ਦੂਰੋਂ ਵੀਡੀਓ ਦੇਖਦੇ ਹੋ, ਦੁਕਾਨ ਤੇ ਨਹੀਂ ਆ ਸਕਦੇ ਤਾਂ ਕੋਰੀਅਰ ਵੀ ਕਰਵਾ ਦਾਂਗੇ, ਸ਼ਿਪਿੰਗ ਚਾਰਜ ਲੱਗੂਗਾ ਜਿੰਨਾ ਵੀ ਹੋਊਗਾ ਵੇਟ ਦੇ ਹਿਸਾਬ ਨਾਲ ਤੁਹਾਨੂੰ ਦੱਸ ਦਾਂਗੇ ਜੀ। ਆ ਜਾਓ ਜਲਦੀ, ਜਿੰਨੀ ਜਲਦੀ ਆਓਗੇ ਉਨੀ ਜਲਦੀ ਮਿਲ ਜਾਊਗਾ। ਬਹੁਤ ਸੋਹਣੀ ਚੀਜ਼ ਆ ਸਰਦੀਆਂ ਵਾਸਤੇ, ਕਿਉਂਕਿ ਹੁਣ ਠੰਡ ਪੈ ਰਹੀ ਆ, ਧੁੰਦ ਪੈ ਰਹੀ ਆ, ਮੂਹਰੇ ਪੋਹ ਚੜ ਜੂ ਕੱਲ ਨੂੰ ਹੁਣ।
ਉਹਦੇ ਵਿੱਚ ਸਾਡਾ ਸੌ ਹੀ ਕੰਮ ਆਊਗਾ ਫਿਰ। ਲਓ ਜੀ, ਆ ਜਾਓ ਵੀਰੇ, ਜਿੰਨੀ ਜਲਦੀ ਆ ਸਕਦੇ ਹੋ ਉਨੀ ਜਲਦੀ ਆ ਜਾਓ। ਲਓ ਜੀ, ਬਲੈਕ ਕਲਰ ਦੇ ਵਿੱਚ Nangal Cloth House, ਮਹਿਲ ਕਲਾਂ, ਮਹਿਲ ਕਲਾਂ ਬਾਜ਼ਾਰ ਦੇ ਵਿੱਚ ਪੀਰਖਾਨਾ ਜੀ, ਪੀਰਖਾਨੇ ਦੇ ਬਿਲਕੁਲ ਸਾਹਮਣੇ ਕਿਚਨ ਵਾਲੀ ਗਲੀ ਆ, ਗਲੀ 'ਚ ਆਪਣੀ ਦੁਕਾਨ ਆ। ਸਿਰਫ ਦੋ ਸੌ ਰੁਪਏ ਦਾ, ਸਿਰਫ ਦੋ ਸੌ ਰੁਪਏ ਦਾ। ਆ ਜਾਓ, ਜਿੰਨੀ ਜਲਦੀ ਆ ਸਕਦੇ ਹੋ ਉਨੀ ਜਲਦੀ ਇਹ ਆਫਰ ਦਾ ਫਾਇਦਾ ਉਠਾਓ। ਜਲਦੀ ਮਿਲਦਾ ਹੋਰ ਨਵੀਂ ਵੀਡੀਓ 'ਚ ਸੋਹਣੇ ਸੋਹਣੇ ਸੂਟਾਂ ਨਾਲ। ਸਤਿ ਸ਼੍ਰੀ ਅਕਾਲ ਜੀ।